ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਚੱਕ ਔਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਆ ਘਰ ਦੇ ਪਸ਼ੂ ਆ ਵੀਰ ਜੀ ਉਹਨਾਂ ਦੇ, ਜਿਹੜੇ ਆ ਤੁਹਾਨੂੰ ਵੀਡੀਓ ਦਿਖਾਉਂਦੇ, ਤੇ ਇੱਕੋ ਮੱਝ ਵਿਕਾਊ ਕੀਤੀ ਆ ਵੀਰ ਜੀ ਉਹਨਾਂ ਨੇ, ਤੇ ਸੂਈ ਸਵਾਈ ਆ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਸਾਂਭ ਚੰਗੀ ਆ, ਤਰ੍ਹਾਂ ਚੰਗੀ ਸਾਂਭੀ ਸੁੰਭੀ ਮੱਝ ਆ, ਭਾਰੀ ਆ ਜਿਹੜੀ ਪੂਰੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਤੇ ਵੀਰ ਜੀ, ਨਾਮ ਦੱਸ ਦਿਓ ਇੱਕ ਵਾਰੀ।
ਵੀਰ ਜੀ, ਮੇਰਾ ਨਾਮ ਸੁਖਪਾਲ ਸਿੰਘ, ਪਿੰਡ ਚੱਕ ਔਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
77400।
ਹਾਂਜੀ।
21887।
ਠੀਕ ਆ। ਤੇ ਇੱਕੋ ਮੱਝ ਵਿਕਾਊ ਫਿਰ ਅੱਜ?
ਹਾਂਜੀ, ਇੱਕੋ ਵੀਰ ਜੀ।
ਘਰ ਦੀ ਆ ਕਿ ਲਿਆਂਦੀ ਜੀ?
ਨਹੀਂ ਨਹੀਂ, ਆਪਣੀ ਹੈ।
ਘਰ ਦੀ ਪਾਲੀ ਹੈ।
ਹਾਂਜੀ।
ਤੇ ਇਹ ਕੱਟੀਆਂ ਕੁੱਟੀਆਂ ਮਗਰ ਸਾਰੀਆਂ ਤਿਆਰ ਦੇ ਕਰਨ?
ਹਾਂ, ਤਿਆਰ ਤੁਰ ਕਰ ਲਾਂਗੇ।
ਅੱਛਾ, ਇਹ ਤਰ੍ਹਾਂ ਕਿਤੇ ਤਿਆਰ ਕਰਦੀਆਂ, ਤਿਆਰ ਕਰਦੇ ਜੀ। ਠੀਕ ਹੈ, ਤੇ ਇਹ ਕਿਉਂ ਵੇਚ ਦੇਣੀ ਅੱਜ?
ਇਹ ਤੁਹਾਨੂੰ ਪਤਾ ਫਿਰ ਘਰਾਂ ਦੇ ਕਈ ਮਸਲੇ ਹੁੰਦੇ, ਘਰੇਲੂ ਲੋੜ ਪੈ ਜਾਂਦੀ।
ਚਲੋ, ਕਈ ਵਾਰੀ ਕਈ ਮਜਬੂਰੀਆਂ ਬਣ ਜਾਂਦੀਆਂ ਵਾ। ਠੀਕ ਹੈ। ਚਲੋ ਇਹੀ ਤੇ ਹੁੰਦਾ ਵਾ ਕਿ ਚਲੋ ਜੇ ਕਿਤੇ ਲੋੜ ਪਈ ਆ ਤੇ ਕੋਈ ਵੇਚ ਲੇ।
ਵੇਚ ਸਕਦਾ।
ਹਾਂਜੀ ਹਾਂਜੀ, ਜੇ ਹੁਣ ਮੰਨ ਲਓ ਆਪਾਂ ਹਾਂਜੀ ਹਾਂਜੀ।
ਚੀਜ਼ ਹੋਵੇ ਤੇ ਵੇਚ ਵੀ ਲਈ।
ਤੇ ਜੇ ਸਾਂਭੀਆਂ ਵਾ, ਤਿਆਰ ਕੀਤੀਆਂ ਤੇ ਫੇਰ ਹੀ ਆਪਾਂ ਦਏ ਵੇਚਣ, ਮਿਹਨਤ ਕੀਤੀ ਆ। ਤੇ ਜਿਸ ਤਰ੍ਹਾਂ ਹੁਣ ਉਹ ਕੱਟੀਆਂ ਤੇ ਵੀ ਦਏ ਆ ਵੀਰ ਜੀ ਨੇ ਮਿਹਨਤ ਕਰਨ।
ਨਾਲੇ ਕੱਟਾ ਤਿਆਰ ਕਰਨੇ ਉਹ ਥੋੜਾ ਜਿਹਾ।
ਠੀਕ ਆ। ਹਾਂਜੀ, ਆਹ ਦੇਖ ਸਕਦੇ, ਤਿੰਨ ਹੀ ਵੱਛੀਆਂ ਵਾ, ਤਿੰਨ ਹੀ ਕੱਟੀਆਂ ਵਾ ਤੇ ਇੱਕ ਕੱਟਾ ਵੀ ਆ।
ਹਾਂਜੀ।
ਤੇ ਕਿੰਨਾ ਚਿਰ ਹੋ ਗਿਆ ਇਹਨੂੰ ਸੂਈ ਨੂੰ?
ਇਹਨੂੰ ਵੀਰ ਜੀ ਹੋਏ ਜੇ 15 ਕੁ ਦਿਨ ਹੋਏ ਸੂਈ ਨੂੰ, ਉਹ ਜਵਾਕ ਜੇ।
ਅੱਛਾ।
ਕੱਟੀ ਆ ਮਗਰ।
ਮਗਰ ਇਹਦੇ ਕੱਟੀ ਆ।
ਹਾਂਜੀ, ਕੱਟੀ ਮਗਰ।
ਤੇ ਸੂਆ ਕਿੰਨਵਾਂ ਇਹਦਾ?
ਇਹਦਾ ਸੂਆ ਤੀਜਾ ਸੂਆ ਸੂਈ ਜੇ ਆ।
ਤੀਸਰਾ ਸੂਆ ਸੂਈ ਆ। ਤੇ ਹੁਣ ਦੁੱਧ ਕਿੰਨਾ ਤਿਆਰ ਇਹਦੇ ਕੋਲ?
ਇਸ ਟਾਈਮ ਇਹਦੇ ਥੱਲੇ 12 ਕਿਲੋ ਤਿਆਰ ਜੇ, ਕੱਟੀ ਨੂੰ ਛੱਡ ਕੇ।
ਅੱਛਾ।
ਹਾਂਜੀ।
ਕੱਟੀ ਦਾ ਛੱਡ ਕੇ ਚੁੰਘਾ ਕੇ ਜਿਹੜਾ 12 ਲੀਟਰ ਚੋਂਦੇ ਜੀ।
ਹਾਂਜੀ।
ਠੀਕ ਹੈ। ਤੇ ਪਿਛਲੇ ਸੂਏ ਕਿੰਨਾ ਕੁ ਦੁੱਧ ਚੋਇਆ?
ਇਹਨੇ ਦਿੱਤਾ ਜੀ 14-15 ਕਿਲੋ।
ਹਾਂਜੀ।
ਹਾਂਜੀ।
ਤੇ ਐਰਕੀ?
ਐਰਕਾਂ ਤੁਹਾਨੂੰ ਪਤਾ ਮੌਸਮ ਥੋੜਾ ਗਰਮੀ ਹਾਂਜੀ।
ਗਰਮੀ ਦਾ ਰਿਹਾ ਸੀ। ਤੇ ਹੁਣ ਤੇ ਮੌਸਮ ਥੋੜਾ ਸੈੱਟ ਹੋਣਾ ਸ਼ੁਰੂ ਹੋ ਗਿਆ ਵਾ।
ਹੁਣ ਵਧੂਗੀ।
ਠੀਕ ਹੈ।
14-15 ਕਿਲੋ ਤੋਂ ਘੱਟ ਕੀ ਦਊ, ਇੰਨਾ ਦਊਗੀ।
ਠੀਕ ਹੈ। ਬਾਕੀ ਚਲੋ ਵੱਡੀ ਆ ਮੱਝ, ਭਾਰੇ ਪੱਲੇ ਦੀ ਆ। ਤੋਰੋ ਹਾਂ ਇੱਕ ਵਾਰੀ ਫਿਰ ਇਹਨੂੰ। ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਚੰਗਾ, ਮਿਲਕ ਵੇਨ ਵੀ ਕਾਫੀ ਮੋਟੀ ਲੱਗੀ ਆ ਜਿਹੜੀ। ਪੂਰੀ ਭਾਰੀ ਮੱਝ ਆ ਜਿਹੜੀ। ਆਹ ਦੇਖ ਸਕਦੇ ਜੀ, ਚੰਗੀ ਰੀਝ ਨਾਲ ਸਾਂਭੀ ਆ। ਲੈ ਜਾ ਇੱਕ ਵਾਰੀ ਸਿੱਧੀ ਲੈ ਜਾ ਪੂਰੀ। ਅੱਜ ਲੈ ਆਓ। ਬਾਕੀ ਆਹ ਦੇਖ ਸਕਦੇ ਜੀ, ਬੇਲ ਵੀ ਜਿਹੜੀ ਪੂਰੀ ਲੰਮੀ ਆ। ਖੜੇ ਕੋਈ ਸਾਂਭ ਵਾਲਾ, ਦੁੱਧ ਇਹਨੇ ਚੰਗਾ ਕੱਢੀ ਜਾਣਾ ਵਾ। 14 ਕੁ ਲੀਟਰ ਦੇ ਕਰੀਬ ਦੁੱਧ ਜਿਹੜਾ ਕਹਿੰਦੇ ਕਿ ਕੱਢੀ ਜਾਊਗੀ। ਤੇ ਮਗਰ ਇਹਦੇ ਕੱਟੀ ਆ।
ਤੇ ਆਹ ਹਵਾਨਾ ਵੀ ਇਹਦਾ ਦੇਖ ਸਕਦੇ ਆ ਆਪਾਂ ਲਾਗੇ ਤੋਂ। ਦੁੱਧ ਵਾਲੀਆਂ ਨਿਸ਼ਾਨੀਆਂ ਜਿਹੜੀਆਂ ਇਹਦੀਆਂ ਚੰਗੀਆਂ ਵਾ ਤੇ ਸਰੀਰੋਂ ਵੀ ਪੂਰੀ ਭਾਰੀ ਆ ਜਿਹੜੀ। ਆਹ ਦੇਖ ਸਕਦੇ। ਤੇ ਆਹ ਕੱਟੀ ਆ ਇਹਦੇ ਮਗਰ, ਆਹ ਕੱਟੀ ਜੇ। ਤੇ ਚਵਾ ਚੂ ਵੀਰ ਜੀ ਓਕੇ ਪੂਰਾ?
ਹਾਂਜੀ ਜੀ, ਪੂਰਾ ਵਧੀਆ ਜੀ।
ਤੇ ਮੁੱਲ ਕਿੰਨਾ ਕੁ ਫਿਰ ਰੱਖ ਦਈਏ ਇਹਦਾ?
ਮੁੱਲ ਵੀਰ ਜੀ ਵੇਖ ਲਓ, ਤੁਹਾਨੂੰ ਪਤਾ ਹੀ ਆ, ਸਿਆਣੇ ਹੀ ਆ ਤੁਸੀਂ।
ਜਾਇਜ਼ ਜਿਹਾ ਕਰ ਦਈਏ, ਜਿਹੜਾ ਵੇਚਣ ਵਾਲੀ ਗੱਲ ਕਰੀਏ ਫਿਰ।
ਹਾਂਜੀ ਹਾਂਜੀ, ਮੈਂ ਵੀਰ ਜੀ ਇੱਕ ਵੀਹ ਮੰਗਦਾ ਜੀ।
ਅੱਛਾ, ਤੇ ਬਾਕੀ ਵਿੱਚੋਂ ਕਰ ਦੋਗੇ ਕੋਈ ਮਾਨਤਾਨ?
ਹਾਂਜੀ, ਕਰਦਾ ਮਾਨਤਾਨ।
ਠੀਕ ਹੈ।
ਲੋੜਵੰਦ ਆ, ਚਲੋ ਇਹ ਵੀ ਥੋੜਾ ਵਿੱਚ ਮਾਨ ਤਾਨ ਕਰਕੇ ਜਿਹੜਾ ਦੇ ਦੇਣੀ ਵਿਚਾਰੇ ਨੇ।
ਹਾਂਜੀ
ਉਤਨਾ ਤੁਹਾਨੂੰ ਪਤਾ ਮੱਝਾਂ 2-2.5 ਲੱਖ ਤੋਂ ਘੱਟ ਲੋਕ ਮੁੱਲ ਨਹੀਂ ਪਾਉਂਦੇ ਚੰਗੀ ਮੱਝ ਦਾ।
ਹਾਂਜੀ ਹਾਂਜੀ
ਉਹ ਸਿਰਫ ਉਹਦੇ ਘਰ ਦੀ ਘਰੇਲੂ ਲੋੜ ਮਜਬੂਰੀ ਕਰਕੇ। ਚਲੋ ਜਿਹੜਾ ਭੈਣ ਭਰਾ ਫੋਨ ਕਰੂਗਾ ਉਹਦਾ ਵੱਧ ਤੋਂ ਵੱਧ ਮਾਣ ਕਰੇਗਾ, ਕਿਉਂ ਜਦੋਂ ਲੋੜ ਹੋਵੇ ਫਿਰ ਸ਼ਾਇਦ ਦੇ ਦਈਦੀ ਆ, ਜਦੋਂ ਨਾ ਲੋੜ ਉਹ ਸ਼ਾਇਦ 2-3 ਲੱਖ ਲੋਕ ਮੰਗ ਸਕਦੇ ਆ।
ਹਾਂਜੀ ਹਾਂਜੀ, ਠੀਕ ਆ, ਠੀਕ ਆ।
ਇਹ ਕਰਕੇ ਮੇਰਾ ਭੈਣ ਭਰਾ ਜਿਹੜਾ ਫੋਨ ਲਾਵੇ ਮੋੜਦੇ ਨਹੀਂ।
ਚਲੋ।
ਹਾਂ, ਮੁੱਲ ਝੋਟੀ ਦਾ ਮੁੱਲ ਪਾਵੇ, ਉਹਨੂੰ ਮੋੜੂਗਾ ਨਹੀਂ, ਉਹਦਾ ਖੁੱਲਾ ਮਾਨ ਤਾਨ ਕੀਤਾ ਜਾਊਗਾ।
ਅੱਛਾ ਅੱਛਾ, ਠੀਕ ਹੈ ਜੀ। ਕੋਈ ਫੋਨ ਇੱਕ ਵਾਰੀ ਕੋਈ ਲਾਵੇ ਜ਼ਰੂਰ, ਹਨਾ?
ਫੋਨ ਕਰੇ, ਤਸੱਲੀ ਕਰੇ, ਘਰ ਦੀ ਮੱਝ ਆ, ਇਹ ਕੋਈ ਵਪਾਰ ਲੈਣ ਦੀ ਮੱਝ ਨਹੀਂ ਗੀ।
ਠੀਕ।
ਬਾਕੀ ਜਿੰਨੀ ਸੇਵਾ ਕਰੂ ਉਨਾ ਹੀ ਉਹਦਾ ਚੋਈ।
ਹਾਂਜੀ ਹਾਂਜੀ,
ਹੁਣ ਮੌਸਮ ਸੈੱਟ ਆ ਗਿਆ ਵਾ।
ਠੀਕ ਹੈ ਜੀ।
ਹਾਂ, ਬਾਕੀ ਤੁਹਾਨੂੰ ਲੋੜ ਦਾ ਮੁੱਲ ਕੋਈ ਨਾ, ਕੋਈ ਭੈਣ ਭਰਾ ਚੀਜ਼ ਦਾ ਮੁੱਲ ਪਾ ਦੇ, ਮੋੜਾਂਗੇ ਨਹੀਂ, ਐ ਦੇ ਕੇ ਵਿਚਾਰਾ ਘੱਲੂਗਾ।
ਹਾਂਜੀ, ਠੀਕ ਹੈ ਜੀ। ਇਹ ਆ ਵੀ ਕੋਈ ਫੋਨ ਲੱਗ ਲਾਵੇ ਜ਼ਰੂਰ, ਹਨਾ?
ਹਾਂਜੀ ਹਾਂਜੀ, ਫੋਨ ਲਾਵੇ।
ਤੇ ਦੁੱਧ ਦੇ ਕੋਈ ਦੋ ਟਾਈਮ ਚਵਾਈ ਕੋਈ ਤੁਹਾਡੇ ਘਰੋਂ ਕਰ ਲੇ, ਹਨਾ?
ਮੈਂ ਨਾ ਵੀਰ ਜੀ ਭਾਵੇਂ ਚਾਰ ਵਾਰੀ ਕੋਈ ਚੋਏ।
ਠੀਕ ਹੈ ਜੀ। ਬਾਕੀ ਕਹਿੰਦੇ ਕੋਈ ਫੋਨ ਇੱਕ ਵਾਰੀ ਕੋਈ ਲਾਵੇ ਜ਼ਰੂਰ, ਮਾਨਤਾਨ ਜਿਹੜਾ ਮੌਕੇ ਤੇ ਹੋ ਜਾਊਗਾ। ਤੇ ਬਾਕੀ ਕੋਈ ਵੀਰ ਆਪਣੀ ਸਮਝਣਾ ਵੇਖ ਚਾਖ ਕੇ ਤਸੱਲੀ ਕਰਕੇ ਫੇਰ ਹੀ ਆਪਣਾ ਪਸ਼ੂ ਖਰੀਦੇ ਜੀ।